ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹੈਮਰ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਭਲੂਰ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਾਜੀ ਸੂਈ ਸਵਾਈ ਵਹਿੜ ਵਿਖਾਉਣੀ ਆ, ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਦੁੱਧ ਬਾਈ ਕਹਿੰਦਾ ਮੱਝਾਂ ਵਰਗਾ ਜਮਾਂ ਚਿੱਟਾ ਤੇ ਸੀਲ ਸਾਊ ਫੁੱਲ ਹੈ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਲਵਪ੍ਰੀਤ ਸਿੰਘ, ਪਿੰਡ ਭਲੂਰ, ਜ਼ਿਲ੍ਹਾ ਮੋਗਾ ਬਾਈ।
ਫੋਨ ਨੰਬਰ ਦੱਸ ਦਿਓ।
ਬਾਹਠ ਅੱਠ ਇਕੱਤੀ ਅਠਾਨਵੇਂ ਸੱਤ ਤੇਰਾਂ।
ਕਿੰਨਵਾਂ ਸੂਆ?
ਬਾਈ ਤੀਜੇ ਸੂਏ ਸੂਈ ਆ, ਅੱਜ ਪੰਜਵਾਂ ਦਿਨ ਹੋ ਗਿਆ ਸੂਈ ਨੂੰ। ਬਾਰਾਂ ਕਿਲੋ ਬੋਲਾ ਮੰਨ ਲਓ, ਦੁੱਧ ਮੰਨ ਲੈ ਕੋਈ ਹੀਰੋ।
ਠੀਕ ਹੈ।
ਸਹੀ ਪੰਜਵਾਂ ਦਿਨ ਆ।
ਮਗਰ ਕੀ ਆ?
ਮਗਰ ਬਾਈ ਵੱਛਾ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਾਈ ਹੁਣ ਜਿਵੇਂ ਸਟਾਰਟਿੰਗ ਆ ਤੇ ਦਸਵੇਂ ਗਿਆਰ੍ਹਵੇਂ ਦਿਨ ਪੰਦਰਾਂ ਸੋਲਾਂ ਕਿਲੋ ਦੁੱਧ ਚਾਹੀਦਾ ਯਾਰ ਗਾਂ ਨੂੰ। ਹਜੇ ਤਾਂ ਝੋਲੀ ਝੋਲੀ ਬਹੁਤ ਸੋਹਣੀ ਆ ਗਾਂ ਦੀ।
ਠੀਕ ਹੈ, ਕੱਢੀਏ ਬਾਹਰ ਨੂੰ।
ਹਾਂਜੀ
ਤੀਜੇ ਸੂਏ ਸੂਈ ਆ, ਬਾਰਾਂ ਤਿਆਰ ਆ।
ਹਾਂਜੀ ਬਾਈ। ਹਾਂ ਬਾਰਾਂ ਬਾਈ, ਦੋ ਟਾਈਮ ਚੋ ਕੇ ਲੈ
ਦੋਸਤੋ, ਤੀਜੇ ਸੂਏ ਬਾਈ ਕਹਿੰਦਾ ਸੂਈ ਹੈ, ਬਾਰਾਂ ਕਿਲੋ ਅੱਜ ਦੁੱਧ ਤਿਆਰ ਹੈ, ਜਿਹੜਾ ਤੁਸੀਂ ਚੋ ਲੈਣਾ।
ਬਾਈ। ਨਿਆਣਾ ਪਾਉਣਾ ਪਾਈ, ਜੇ ਨਹੀਂ ਪਾਉਣਾ ਤੇਰੀ ਮਰਜ਼ੀ, ਠੰਡੀ ਸੀ ਲਈ
ਠੀਕ ਹੈ ਦੋਸਤੋ, ਬਾਈ ਕਹਿੰਦਾ ਨਿਆਣਾ ਪਾਉਣਾ ਤਾਂ ਅਗਲਾ ਪਾ ਲੇ, ਨਹੀਂ ਪਾਉਣਾ ਤਾਂ ਵੀ ਕੋਈ ਚੱਕਰ ਨਹੀਂ। ਬਾਰਾਂ ਕਿਲੋ ਤਿਆਰ ਹੈ, ਪੰਜਾਂ ਦਿਨਾਂ ਦੀ ਸੂਈ ਹੈ, ਪੰਦਰਾਂ ਸੌ ਹੈ।
ਪਿਓਰ ਥਾਰ ਪਾਰਕਰ ਆ ਬਈ ਇੱਕ ਨੰਬਰ 'ਚ ਪਿਓਰ ਥਾਰ ਪਾਰਕਰ ਆ। ਕੋਈ ਵੀ ਆਪਦਾ ਆਪਣਾ ਦੀ ਕਿਸੇ ਚ ਆਪਦੇ ਜਿਹੜਾ ਲਿਹਾਜ਼ ਵਾਲੇ ਬੰਦੇ ਨੂੰ ਵਿਖਾ ਕੇ ਲਵੇ।
ਠੀਕ ਹੈ,
ਹਾਂ, ਜਿਹਨੂੰ ਮੈਂ ਦੇਸੀ ਗਾਂ ਬਾਰੇ ਨੌਲੇਜ ਆ।
ਠੀਕ ਹੈ ਦੋਸਤੋ, ਬਾਈ ਕਹਿੰਦਾ ਜਿਹਨੇ ਲੈਣੀ ਆ ਅਗਲਾ ਆਪਦਾ ਉਹ ਜਿਹਾ ਭੈਣ ਭਰਾ ਲੈ ਕੇ ਆਵੇ ਜਿਹਨੂੰ ਦੇਸੀ ਗਾਵਾਂ ਬਾਰੇ ਜਾਣਕਾਰੀ ਹੈ।
ਚਵਾਈ ਵੀ ਇੱਕ ਨੰਬਰ ਆ, ਆਪਾਂ ਧਾਰਾ ਮਾਰ ਕੇ ਵਿਖਾਈ ਦਿੰਦੇ
ਠੀਕ ਹੈ ਦੋਸਤੋ, ਦੇਸੀ ਗਾਵਾਂ ਦਾ ਆਮ ਹੀ ਪੁਰਾਣੇ ਬਜ਼ੁਰਗ ਵੀ ਕਹਿੰਦੇ ਹੁੰਦੇ ਆ ਕਿ ਦੁੱਧ ਬਹੁਤ ਚੰਗਾ ਹੁੰਦਾ, ਲਾਹੇਵੰਦ ਹੁੰਦਾ। ਤੇ ਹੁਣ ਤਾਂ ਬਹੁਤ ਸਾਰੇ ਡਾਕਟਰ ਵੀ ਕਹਿਣ ਲੱਗ ਗਏ ਆ ਕਿ ਦੇਸੀ ਗਾਂ ਦਾ ਦੁੱਧ ਪੀਣਾ।
ਯਾਰ ਬਾਈ। ਨਿਆਣਾ ਵੀ ਪਾਉਣਾ ਪਾਲੇ ਤੇ ਨਹੀਂ ਪਾਉਣਾ ਉਹ ਅਗਲੇ ਦੀ ਮਰਜ਼ੀ, ਐ ਨਹੀਂ ਪੈਰ ਚੱਕ ਕੇ ਗਾਂਹ ਪਛਾਊਗੀ।
ਹੂੰ ਠੀਕ ਹੈ, ਬਾਰਾਂ ਕਿਲੋ ਤਿਆਰ ਹੈ, ਛੇ ਕਿਲੋ ਸੁਬਾਹ, ਛੇ ਕਿਲੋ ਸ਼ਾਮ ਨੂੰ।
ਹਾਂਜੀ
ਜਿਹਦੇ ਪਸੰਦ ਆਊ ਆਪਦਾ ਅਗਲਾ ਕੰਡਾ ਨਾਲ ਲੈ ਕੇ ਆਵੇ।
ਬਾਈ, ਅਗਲਾ ਕਹਿੰਦਾ ਦੇਸੀ ਗਾਂ ਬੱਤੇ ਨੂੰ ਹੋਰ ਨੂੰ ਨੇੜੇ ਨਹੀਂ ਹੋਣ ਦਿੰਦੀ, ਜਿਵੇਂ ਵੀਡੀਓ ਬਣਾਉਣੇ ਆ।
ਹਾਂ,
ਹੁਣ ਆਪਾਂ ਹੀ ਨਿੱਤ ਕੰਮ ਕਰਦੇ ਆ, ਇਹਨੂੰ ਕੋਈ ਵਾਸਤਾ ਨਹੀਂ ਬਈ ਮੇਰੇ ਕੋਲ ਕੋਈ ਖੜਾ ਨਹੀਂ।
ਮਗਰ ਇਹਦੇ ਵੱਛਾ, ਛੇ ਕਿਲੋ ਸੁਬਾਹ, ਛੇ ਕਿਲੋ ਸ਼ਾਮ ਨੂੰ, ਬਾਰਾਂ ਕਿਲੋ ਅੱਜ ਤਿਆਰ ਹੈ। ਤਿੰਨ ਚਾਰ ਕਿਲੋ ਦੁੱਧ ਬਾਈ ਦੱਸਦਾ ਵਧਾ ਦੂ ਹੋਰ, ਪਰ ਤੁਸੀਂ ਬਾਰਾਂ ਮੰਨ ਕੇ ਸੌਦਾ ਕਰਿਓ।
ਅੰਦਰ ਬਾਈ
ਬਾਰਾਂ ਅੱਜ ਕੰਡੇ ਤੇ ਜੋਖਣ ਵਾਲਾ, ਪੰਜਾਂ ਦਿਨਾਂ ਦੀ ਸੂਈ ਥੱਲੇ ਦੁੱਧ ਤਿਆਰ ਹੈ। ਵੀਡੀਓ ਬਣਾਉਣ ਦਾ ਸਮਾਂ ਵੀ ਤੁਹਾਨੂੰ ਦੱਸ ਦਿੰਨਾ। ਅੱਜ ਚਵਾਈ ਵੇਖ ਲਓ ਪਹਿਲਾਂ, ਮੋਟੀ ਧਾਰ ਹੈ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ।
ਇੱਧਰ ਵੇਖ ਲੈ, ਨੇੜੇ ਹੋ ਕੇ ਵਿਖਾ ਦੇ।
ਚਵਾਈ ਦੀ ਇੱਕ ਨੰਬਰ ਆ ਪੂਰੀ। ਆ ਮਗਰਲੇ ਥਣਾਂ ਦੀ ਚਵਾਈ ਵੇਖ ਲਓ ਤੁਸੀਂ। ਹੂੰ, ਗੁੱਠੇ ਜਿੰਨੀ ਮੋਟੀ ਧਾਰ ਆ। ਹੂੰ, ਬਾਕੀ ਤੁਹਾਨੂੰ ਖੜ ਕੇ ਤੋਂ ਹੀ ਅੰਦਾਜ਼ਾ ਲੱਗ ਗਿਆ ਹੋਣਾ। ਮੋਟੇ ਮੋਟੇ ਥਣ। ਵੀਡੀਓ ਬਣਾ ਰਹੇ ਆ ਨੌ ਵੱਜ ਕੇ ਸੰਤਾਲੀ ਮਿੰਟ ਤੇ, ਪੌਣੇ ਦਸ ਵੀਡੀਓ ਬਣਾ ਰਹੇ ਆ। ਸ਼ਾਮ ਦੀ ਚਵਾਈ 'ਚ ਸਾਰਾ ਦਿਨ ਪਿਆ, ਸ਼ਾਮ ਤੱਕ ਹਵਾਨਾ।
ਆ ਵੇਲਾ ਹੁਣ ਪਸਮਾ ਸੱਟਿਆ ਗਾਣੇ ਕਿਵੇਂ ਥਣ ਕੱਢ ਲਵੇ ਲਾ।
ਹੂੰ ਦੋਸਤੋ, ਹੁਣ ਪਾਸੇ ਮੈਂ ਆਈ ਪੂਰੀ ਤੁਸੀਂ ਵੇਖ ਹੀ ਰਹੇ ਆ। ਜਾਇਜ਼ ਜਿਹਾ ਮੁੱਲ,
ਮੁੱਲ ਦਾ ਯਾਰ ਪਚਵੰਜਾ ਹਜ਼ਾਰ ਰੁਪਈਆ ਬਈ ਜਾਇਜ਼, ਮਾਨ ਤਾਨ ਕਰਦਾ।
ਮਾਨਤਾਨ ਹੋ ਜੂ। ਦੋਸਤੋ, ਪਚਵੰਜਾ ਹਜ਼ਾਰ ਮੁੱਲ ਹੈ, ਮਾਨਤਾਨ ਹੋ ਜੂ।
ਹੁਣ ਵੇਖੀ ਬਈ ਯਾਰ ਗਾਂ ਸੁਣਾਈ
ਮੰਨ ਲਓ ਜੇ ਬਾਰਾਂ ਕਿਲੋ ਦੁੱਧ ਵਾਲੀ ਮੱਝ ਲੈਂਦੇ ਆ, ਤੁਹਾਨੂੰ ਵੀ ਪਤਾ ਕਿੰਨੇ ਪੈਸਿਆਂ ਦੀ ਆਉਂਦੀ ਹੈ, ਤੇ ਮੱਝ ਵਰਗਾ ਦੁੱਧ ਹੋਣਾ ਜਮਾਂ ਚਿੱਟਾ।
ਵੇਖ ਜਗਾੜ
ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ, ਜੇ ਕੋਈ ਭੈਣ ਭਰਾ ਦੇਸੀ ਗਾਂ ਲੈਣ ਦਾ ਚਾਹਵਾਨ ਹੋਵੇ।
ਭਲਾ ਬਾਈ ਤਿੰਨ ਟਾਈਮ ਚੋਲੇ, ਇੰਨੀ ਸੀਲ ਠੰਡੀ ਦੀ ਤੇ ਦੁੱਧ ਦੀ ਇੰਨੀ ਤਸੱਲੀ ਆ।
ਠੀਕ ਹੈ ਦੋਸਤੋ, ਸੀਲ ਸਾਊ ਦੀ ਤੇ ਦੁੱਧ ਦੀ ਬਾਈ ਕਹਿੰਦਾ ਪੂਰੀ ਤਸੱਲੀ ਆ, ਭਾਵੇਂ ਤਿੰਨ ਟਾਈਮ ਅਗਲਾ ਚੋਲੇ।
ਹਾਂ।
ਜੇ ਕੋਈ ਭੈਣ ਭਰਾ ਦੇਸੀ ਗਾਂ ਚੰਗੀ ਲੈਣ ਦਾ ਚਾਹਵਾਨ ਹੋਵੇ ਤੇ ਬਾਰਾਂ ਕਿਲੋ ਤਿਆਰ ਆ, ਪੰਦਰਾਂ ਕਿਲੋ ਵਾਂਗੂ ਬਾਈ ਦੱਸਦਾ ਦੁੱਧ ਪਿਆ ਜੂ। ਜਾਇਜ਼ ਜਿਹਾ ਮੁੱਲ ਆ ਪਚਵੰਜਾ ਹਜ਼ਾਰ, ਮਾਨਤਾਨ ਹੋ ਜੂ। ਬੰਨ ਵੀ ਹੈਗਾ, ਧੁੰਨ ਵੀ ਹੈਗਾ, ਕੰਬਲਾ ਵੀ ਭਾਰੀ ਆ। ਬਹੁਤ ਸੋਹਣੀ ਚਿੱਟੇ ਰੰਗ ਦੀ ਤੀਜਾ ਸੂਆ ਗਾਂ, ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ। ਫੋਨ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਪਿੰਡ ਬਾਈ ਦਾ ਭਲੂਰ ਆ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।